ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ ਜੀ, ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ ਜੀ। ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਐਨੀਮਲ ਲੈ ਕੇ ਆਏ ਆ, ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ। ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਲਜਿੰਦਰ ਸਿੰਘ, ਪਿੰਡ ਮਾੜੀ ਮੁਸਤਫਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ ਤੇ ਜ਼ਿਲ੍ਹਾ ਬਾਈ? ਮੋਬਾਈਲ ਨੰਬਰ ਬਾਈ?
9463199264।
ਇੱਕ ਵਾਰੀ ਹੋਰ ਦੱਸ ਦਿਓ।
9463199264।
264 ਜੀ।
ਹਾਂਜੀ।
ਠੀਕ ਆ ਬਾਈ। ਘਰ ਦੀ ਮੱਝ ਹੀ ਹੈ ਜੀ?
ਘਰ ਦੀ ਆ, ਹਾਂਜੀ ਹਾਂਜੀ।
ਠੀਕ। ਸੂਆ ਬਾਈ ਕਿੰਨਵਾਂ ਜੀ?
ਪਹਿਲੇ ਸੂਏ ਸੂਣਾ ਜੀ।
ਪਹਿਲੇ ਸੂਏ ਸੂੰਦੀ ਹੈ ਜੀ।
ਹਾਂਜੀ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਚ ਲੈ ਜੂਗੀ 5-7 ਲੈ ਜੂਗੀ।
ਠੀਕ ਆ ਬਾਈ। ਤੇ ਸੀਮਨ ਕਿਹੜਾ ਲੱਗਿਆ ਹੈਗਾ ਰਿਕਾਰਡ ਕੋਈ?
ਸੀਮਨ ਇਹਦੇ ਜੀ ਨੀਲੀ ਰਾਵੀ ਦਾ ਗਾ।
ਨੀਲੀ ਰਾਵੀ ਦਾ ਜੀ, ਆਪਣੇ ਪਿੰਡ ਜਿਹੜਾ ਯੂਵੀ ਆ?
ਹਾਂਜੀ ਹਾਂਜੀ, ਆਪਣੇ ਪਿੰਡ।
ਠੀਕ ਆ ਜੀ। ਤੋਰ ਕੇ ਦਿਖਾ ਦੀ ਵੀਰ। ਠੰਡੀ ਸੀਲ ਪੂਰੀ ਹੈ ਜੀ?
ਫੁੱਲ ਜੀ ਫੁੱਲ।
ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਜੀ ਪਹਿਲਾ ਸੂੰਦੀ ਆ। ਡੇਟ ਮੁਤਾਬਕ ਬਾਈ ਕਹਿੰਦਾ 4-5 ਦਿਨ ਲੈ ਜੂਗੀ। ਬਾਕੀ ਕਰਮ ਵਾਲੇ ਪਸ਼ੂ ਦਾ ਪਤਾ ਨਹੀਂ ਹੁੰਦਾ, ਕਈ ਵਾਰ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਪੈਂਦਾ ਜਾਂ ਇੱਕ ਦੋ ਦਿਨ ਵੱਧ ਵੀ ਸੂ ਪੈਂਦਾ। ਤਿਆਰੀ ਕਰਮ ਵਾਲੀ ਦੀ ਚੰਗੀ ਆ, ਹਵਾਨਾ ਦੇਖ ਸਕਦੇ ਹੋ, ਸੋਹਣਾ ਤਿਆਰ ਕਰਦੀ ਹੁੰਦੀ। ਬਾਕੀ ਵਜਨ ਵਜੂਦ ਦੀ ਫੁੱਲ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ ਥਣ। ਲੈ ਚੱਲੀ ਵੀਰੇ ਉਧਰ ਨੂੰ। ਸੋਹਣਾ ਕੁੰਡਾ ਸਿੰਗ ਆ, ਚੰਗਾ ਕੱਦ ਕਾਠ ਆ ਜੀ, ਚੰਗਾ ਵਜਨ ਆ ਜੀ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਾਈ ਦੇ ਜੂ 13-14 ਕਿਲੋ ਯਾਰ ਪਹਿਲੇ
ਠੀਕ ਆ ਜੀ। ਸੋਹਣਾ ਹਵਾਨਾ ਤਿਆਰ ਕੀਤਾ। ਬਾਕੀ ਵਲ ਢਿੱਲਾਂ ਬਹੁਤ ਨੇ, ਸਾਰੀਆਂ ਵਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। 13-14 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ।
ਮਾਂ ਥੱਲੇ ਸੀਗਾ ਬਾਈ ਯਾਰ 16 ਤੋਂ 17 ਕਿਲੋ ਦੁੱਧ ਸੀਗਾ ਆਪਾਂ ਵੇਚੀ ਸੀ ਪਿਛਲੇ।
ਠੀਕ ਹੈ ਜੀ। ਇਹ ਘਰ ਦੀ ਕੱਟੀ ਵਾਲੀ?
ਘਰ ਦੀ, ਘਰ ਦੀ।
ਠੀਕ ਹੈ ਜੀ।
ਗਾਰੰਟੀ ਹੋਊ ਦੁੱਧ ਦੀ 14 ਤੋਂ 15 ਕਿਲੋ ਯਾਰ, 14 ਕਿਲੋ ਪਹਿਲੇ ਸੂਏ ਮੌਜ ਨਾਲ ਦੇਊ।
ਠੀਕ ਹੈ ਜੀ। ਚੌੜਾ ਪਿੱਠ ਪੂੜਾ ਦੇਖ ਸਕਦੇ ਹੋ, ਉੱਪਰਲੇ ਪਾਸੋਂ ਲਗਭਗ 2-2.5 ਫੁੱਟ ਵਾਂਗੂ ਚੌੜੀ ਆ ਤੇ ਬਾਕੀ ਤਿਆਰੀ ਵੀ ਕਰਮ ਵਾਲੀ ਦੀ ਚੰਗੀ ਆ ਜੀ। ਹਵਾਨੇ ਦੀ ਤੱਕ ਅੱਗੇ ਨੂੰ ਵੀ ਚੰਗੀ ਹੋਊਗੀ ਤੇ ਬੈਕ ਸਾਈਡ ਨੂੰ ਵੀ ਸੋਹਣਾ ਕੱਢੂਗੀ ਹਵਾਨਾ ਜੀ। ਬਾਕੀ ਵੀਰੇ ਦਿਨ ਪਏ ਆ, ਜੱਜਮੈਂਟ ਉਹ ਹਿਸਾਬ ਨਾਲ ਲਾਇਓ। ਚਾਰ ਹੀ ਥਣ ਗੈਪ ਤੇ ਲੱਗੇ ਆ, ਇੱਕੋ ਜਿਹੇ ਫੋਟ ਨੇ, ਸ਼ਾਂਖ ਨਹੀਂ ਕੋਈ, ਠੰਡੀ ਸੀਲ ਪੂਰੀ ਆ, ਸੋਹਣਾ ਕੁੰਡਾ ਸਿੰਗ ਆ। ਬਾਕੀ ਸੀਮਨ ਵੀ ਚੰਗਾ ਲੱਗਿਆ ਵਾ ਜੀ ਨੀਲੀ ਰਾਵੀ ਦਾ। ਡਿਮਾਂਡ ਵੀਰੇ ਇਹਦੀ?
ਡਿਮਾਂਡ ਇਹਦੀ ਲੱਖ ਰੁਪਈਆ ਜੀ।
ਹੋ ਜੂ ਮਾਣ ਤਾਣ ਜੀ?
ਮਾਣ ਤਾਣ ਵਿੱਚ ਹੋ।
ਠੀਕ ਹੈ ਜੀ। ਡਿਮਾਂਡ ਬਾਈ ਇਹਦਾ ਲੱਖ ਰੁਪਈਆ ਕਰਦੇ ਆ, ਬਾਕੀ ਵਿੱਚੋਂ ਮਾਣ ਤਾਣ ਬਾਈ ਕਹਿੰਦਾ।
ਆਪਣੇ ਪਿੰਡ ਹੀ ਆ ਦੂਜਾ ਆਪਣਾ ਝੋਟਾ ਹਾਂਜੀ।
ਨੀਲੀ ਰਾਵੀ ਦਾ। ਆਪਾਂ ਦਿਖਾ ਦਾਂਗੇ ਜਿਹੜਾ ਵੀ ਆਊਗਾ।
ਉਹ ਦਿਖਾ ਦਾਂਗੇ, ਪੂਰਾ ਸੋਹਣਾ ਝੋਟਾ ਜੀ।
ਠੀਕ ਹੈ ਜੀ। ਮਾੜੀ ਮੁਸਤਫਾ ਪਿੰਡ 'ਚ ਬਹੁਤ ਸੋਹਣਾ ਨੀਲੀ ਰਾਵੀ ਤੇ ਬਰੀਡ ਦਾ ਬੰਦਾ ਕੰਮ ਕਰਦਾ ਜੀ। ਉਹਦੇ ਕੋਲ ਮਾਲੀ ਆ ਜਿਹਦਾ ਸੀਮਨ ਲੱਗਿਆ ਵਾ ਇਹਨੂੰ। ਜਿਹੜਾ ਵੀਰ ਲੈ ਕੇ ਜਾਊਗਾ ਬਾਈ ਮਾਲੀ ਦੇਖ ਵੀ ਸਕਦਾ ਗਾ। ਜਿਹਨੂੰ ਇਹ ਮੱਝ ਪਸੰਦ ਆਉਂਦੀ ਆ, ਲੱਖ ਰੁਪਈਏ 'ਚ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।